ਪਟਿਆਲਾ ਦੇ ਕੇਂਦਰੀ ਸੁਧਾਰ ਜੇਲ੍ਹ 'ਚ ਪਟਿਆਲਾ ਪੁਲਿਸ ਦੇ ਵੱਲੋਂ ਵੱਡੇ ਪੱਧਰ ਤੇ ਸਰਚ ਅਭਿਆਨ ਚਲਾਇਆ ਗਿਆ। ਇਸ ਸਰਚ ਅਭਿਆਨ ਦੇ ਦੌਰਾਨ ਮੌਕੇ ਤੇ ਐਸਐਸਪੀ ਵਰੁਣ ਸ਼ਰਮਾ ਵੀ ਪਹੁੰਚੇ। ਦੱਸ ਦਈਏ ਕਿ ਅਭਿਆਨ ਇਸ ਦੇ ਵਜ੍ਹਾ ਨਾਲ ਚਲਾਇਆ ਗਿਆ ਕਿਉਂਕਿ ਜੇਲ੍ਹ ਦੇ ਵਿੱਚੋਂ ਜੋ ਅਪਰਾਧ ਹੋ ਰਹੇ ਸੀ, ਉਸ ਨੂੰ ਰੋਕਣ ਦੇ ਲਈ ਹੀ ਇਹ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਪੁਲਿਸ ਦੇ ਵੱਲੋਂ ਸਨਿਫਰ ਡੌਗਸ, ਮੈਟਲ ਡਿਟੈਕਟਰ ਦੇ ਨਾਲ ਹੋਰ ਵੀ ਕਈ ਤਕਨੀਕਾਂ ਨਾਲ ਜੇਲ੍ਹ ਦੇ ਵਿੱਚ ਚੈਕਿੰਗ ਕੀਤੀ ਗਈ। ਐਸਐਸਪੀ ਵਰੁਣ ਸ਼ਰਮਾ ਨੇ ਇਸ ਦੌਰਾਨ ਦੱਸਿਆ ਕਿ ਜੇਲ੍ਹ ਦੇ ਵਿੱਚੋਂ ਜੇਕਰ ਕੁਝ ਵੀ ਬਰਾਮਦ ਹੋਵੇਗਾ, ਨਸ਼ਾ ਹੋ ਗਿਆ, ਮੋਬਾਈਲ ਹੋ ਗਿਆ ਜਾਂ ਫਿਰ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਪਦਾਰਥ ਜੇਕਰ ਬਰਾਮਦ ਹੋਇਆ, ਤਾਂ ਫਿਰ ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ ਉਸ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ ਅਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ।
ਤਿੰਨੇ ਜੇਲ੍ਸ 'ਚ ਇੱਕ thorough cordon and search operation ਜਿਹੜਾ ਚਲਾਇਆ ਜਾਊਗਾ। ਇਹਦਾ ਮਕਸਦ ਜਿਹੜੇ ਕਿ ਗੈਂਗਸਟਰਸ ਜੇਲ੍ਹ ਦੇ ਅੰਦਰ ਨੇ, ਉਹਨਾਂ ਨੂੰ ਸਖਤਾਈ ਨਾਲ ਇਹ ਮੈਸੇਜ ਦੇਣਾ ਕਿ ਜੇਕਰ ਉਹ ਸੋਚਦੇ ਆ ਕਿ ਜੇਲ੍ਹ ਦੇ ਅੰਦਰ ਬੈਠੇ ਕਿਸੇ ਪ੍ਰਕਾਰ ਦੇ ਵੀ ਆਰਗੇਨਾਈਜ਼ਡ ਕ੍ਰਾਈਮ ਨੈਟਵਰਕ ਨੂੰ ਚਲਾ ਸਕਦੇ ਆ, ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਤੇ ਪਟਿਆਲਾ ਪੁਲਿਸ ਪੂਰੀ ਮੁਸਤੈਦੀ ਨਾਲ, ਸਨਿਫਰ ਡੌਗਸ ਦੇ ਨਾਲ, ਜੇਲ੍ਹ ਐਡਮਿਨਿਸਟ੍ਰੇਸ਼ਨ 'ਚ ਡੀਆਈਜੀ ਜੇਲ੍ਹਸ ਇੱਥੇ ਆਏ ਆ, ਜੇਲ੍ਹ ਸੁਪਰਡੈਂਟ ਧਾਲੀਵਾਲ ਸਾਹਿਬ ਇੱਥੇ ਨੇ, ਸੀਆਈਏ ਦੀ ਟੀਮਸ ਇੱਥੇ ਨੇ ਤੇ ਅਸੀਂ ਆਪਣੇ ਟੈਕਨੀਕਲ ਡਿਵਾਈਸਿਸ ਜਿਵੇਂ non linear junction detector, sniffer dogs ਵਗੈਰਾ, ਉਹ ਸਾਰੇ ਇੱਥੇ ਲੈ ਕੇ ਆਏ ਆ ਤੇ ਬੜੀ ਇੱਕ ਥੋਰੋ ਜਿਹੜੀ ਆ ਉਹ ਸਰਚ ਐਕਟੀਵਿਟੀ ਇੱਥੇ ਚਲਾਈ ਜਾਊ।
ਸਰ, ਜਿਸ ਤਰ੍ਹਾਂ ਕਿ ਪ੍ਰਿਜ਼ਨ ਐਕਟ ਹੈ, ਐਕਟ ਦੇ ਹਿਸਾਬ ਨਾਲ ਹੀ ਕਾਰਵਾਈ ਕੀਤੀ ਜਾਏਗੀ ਜਾਂ ਕੋਈ ਹੋਰ ਵੀ ਧਾਰਾ ਲਗਾ ਸਕਦੇ?
ਦੇਖੋ, ਜੇ ਤੇ ਕਿਸੇ ਕੰਟਰਾਬੈਂਡ ਦੀ ਬਰਾਮਦਗੀ ਹੋਈ ਤੇ ਫਿਰ ਐਨਡੀਪੀਐਸ ਐਕਟ ਦੀ ਵੀ ਧਾਰਾ ਲਗਾਈ ਜਾਊਗੀ ਤੇ ਜੇਕਰ ਕੋਈ ਇਲੈਕਟ੍ਰੋਨਿਕ ਡਿਵਾਈਸਸ, ਮੋਬਾਈਲ ਵਗੈਰਾ ਬਰਾਮਦ ਹੁੰਦੇ ਆ ਤੇ 52A prison act ਦਾ ਜਿਹੜਾ ਆ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ ਤੇ ਸਖਤਾਈ ਨਾਲ ਤੇ ਬੜੀ ਡੂੰਘਾਈ ਨਾਲ ਸਰਚ ਜਿਹੜੀ ਆ ਉਹ ਕੀਤੀ ਜਾਊਗੀ।
ਡਿਪਲੋਇਮੈਂਟ ਹੋਏਗੀ?
ਇੱਥੇ ਤਕਰੀਬਨ 100-150 ਮੁਲਾਜ਼ਮ ਆ ਜੀ ਤੇ ਐਸਪੀ ਸਿਟੀ ਕੁਲਵਿੰਦਰ ਜੀ, ਡੀਐਸਪੀ ਸਿਟੀ 2, ਮੈਂ ਆ ਤੇ ਜੇਲ੍ਹ ਪ੍ਰਸ਼ਾਸਨ ਦੀ ਆ।
ਸਰ, ਜਿਹੜੇ ਸੀਰੀਅਸ ਕ੍ਰਾਈਮ ਦੇ ਵਿੱਚ ਨੇ
ਕਈ ਵਾਰੀ ਸੁਰਖੀਆਂ ਵੀ ਬਣਦੀਆਂ ਨੇ ਕਿ ਜੇਲ੍ਹਾਂ ਤੋਂ ਨੈਕਸਸ ਚੱਲਦਾ ਹੁੰਦਾ ਹੈ, ਤੇ ਇਹਨੂੰ ਵੀ ਬ੍ਰੇਕ ਮਿਲੂਗੀ ਜੀ?
ਦੇਖੋ ਜੀ, ਜਿਵੇਂ ਆਪਾਂ ਪਹਿਲਾਂ ਵੀ ਪਟਿਆਲਾ ਪੁਲਿਸ ਨੇ ਬੜੀ ਸਰਗਰਮੀ ਨਾਲ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰਸ ਦੇ ਖਿਲਾਫ ਕੰਮ ਕੀਤਾ ਹੈ ਤੇ ਉਸੇ ਸਰਗਰਮੀ ਨਾਲ ਅਸੀਂ ਜੇਲ੍ਹ ਦੀ ਵੀ ਪੂਰੀ ਸਰਚ ਕਰਾਂਗੇ ਤੇ ਜੇਕਰ ਕੋਈ ਵੀ ਸ਼ੱਕੀ ਚੀਜ਼ ਜਾਂ ਵਸਤੂ ਮਿਲਦੀ ਹੈ ਤੇ ਜ਼ਾਬਤੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਠੀਕ।
ਮਾਨਯੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਜੀ, ਜ਼ੀਰੋ ਟੋਲਰੈਂਸ Zero tolerance against organised crime and gangsters. ਇਸੇ ਕਰਕੇ ਅੱਜ ਸੈਂਟਰਲ ਜੇਲ੍ਹ ਪਟਿਆਲਾ ਤੇ ਨਾਭੇ ਦੀ ਜੇਲ੍ਹਾਂ ਦੀ ਬੜੀ ਡੂੰਘਾਈ ਨਾਲ ਤੇ ਸਖਤਾਈ ਨਾਲ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਵੱਡੀ ਗਿਣਤੀ 'ਚ ਵੱਖ-ਵੱਖ ਯੂਨਿਟਾਂ ਤੋਂ ਮੁਲਾਜ਼ਮ, ਜੇਲ੍ਹ ਪ੍ਰਸ਼ਾਸਨ ਦੇ ਸੀਨੀਅਰ ਅਫਸਰ, ਡੀਆਈਜੀ ਰੈਂਕ ਆਫੀਸਰਸ ਤੇ ਪਟਿਆਲਾ ਪੁਲਿਸ ਇੱਥੇ ਮੁਸਤੈਦੀ ਨਾਲ ਸਰਚ ਕਰੂਗੀ। ਅਸੀਂ ਆਪਣੇ ਟੈਕਨੀਕਲ ਡਿਵਾਈਸਿਸ, ਸਨਿਫਰ ਡੌਗਸ, ਸਾਰੇ ਟੀਮਾਂ ਯੂਜ਼ ਕਰਕੇ ਕੋਈ ਵੀ ਜੇ ਕੋਈ ਮੋਬਾਈਲ ਫੋਨ ਜਾਂ ਕੋਈ ਕੰਟਰਾਬੈਂਡ ਮਿਲਿਆ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਕਿੰਨੇ ਕੁ ਮੁਲਾਜ਼ਮ ਗਏ?
ਦੇਖੋ, ਅਰਾਊਂਡ 150 ਤੋਂ 200 ਮੁਲਾਜ਼ਮ ਪਟਿਆਲੇ ਸੈਂਟਰਲ ਜੇਲ੍ਹ 'ਚ, 100 ਪਲੱਸ ਮੁਲਾਜ਼ਮ ਨਾਭੇ 'ਚ under SP rank supervision cordon and search operation ਕਰ ਰਹੇ ਆ ਤੇ ਬਿਲਕੁਲ ਸਖਤਾਈ ਨਾਲ ਜੇਕਰ ਕਿਸੇ ਤੋਂ ਕੋਈ ਵੀ ਸ਼ੱਕੀ ਵਸਤੂ ਬਰਾਮਦ ਹੁੰਦੀ ਆ ਤੇ ਸਖਤਾਈ ਨਾਲ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। Thank you.